ਐਲਪੀ ਸ਼ਹਿਰ ਦਾ ਐਲਪੀ ਟਾਊਨ ਬ੍ਰਿਜ ਵੇਖੋ, ਆਇਰਨ ਬ੍ਰਿਜ ਦਾ ਨਾਮ ਹੈ ਤੇ ਬਹੁਤ ਹੀ ਸੋਹਣਾ ਬਣਿਆ ਹੈ ਬ੍ਰਿਜ। ਥੋੜਾ ਸਾ ਅੱਗੇ ਕਰੋ, ਥੋੜਾ ਸਾ ਅੱਗੇ ਕਰੋ। ਨਹੀਂ, ਬਹੁਤ ਸ਼ਾਨਦਾਰ ਬ੍ਰਿਜ। आगे करिए, आगे। ਨਾਈਸ, ਨਾਈਸ ਬ੍ਰਿਜ, ਸ਼ਾਨਦਾਰ ਐਲਪੀ ਬ੍ਰਿਜ, ਅੱਛਾ ਹੈ।
अंदर जाने के।
ਐਲਪੀ ਸ਼ਹਿਰ ਦਾ ਬਹੁਤ ਹੀ ਵੱਡਾ ਤੇ ਇਤਿਹਾਸਕ ਮੰਦਿਰ ਹੈ ਤੇ ਉਧਰ ਤੁਸੀਂ ਵੇਖੋ, ਇਹਦੇ ਵਿੱਚ ਨਾ ਹਾਥੀ ਆ। ਮੰਦਿਰ ਦੇ ਵਿੱਚ ਇਹਨਾਂ ਨੇ ਹਾਥੀ ਵੀ ਰੱਖੇ ਹੋਏ ਆ। ਬਹੁਤ ਸ਼ਾਨਦਾਰ ਮੰਦਿਰ ਹੈ ਤੇ ਪ੍ਰਾਚੀਨ ਮੰਦਿਰ ਹੈ। टेम्पल का नाम क्या टेम्पल का?
Mullakkal, Alleppey Mullakkal temple.
Alleppey Mullakkal temple ਹੈ।
Alleppey Mullakkal temple.
Okay. ਇੱਥੇ ਦੋ ਹਾਥੀ ਨੇ ਇਹਨਾਂ ਦੇ ਕੋਲ। ਹਾਥੀ ਦੇ ਵੇਖੋ ਦੰਦ ਕਿੱਡੇ ਕਿੱਡੇ ਵੱਡੇ। ਆਮ ਹਾਥੀ ਛੋਟੇ ਹੁੰਦੇ, ਪੱਕੀ ਹੋਈ ਉਮਰ ਦਾ। ਦੋ ਨੇ, ਇੱਕ ਇਹ ਤੇ ਇੱਕ ਇਸੇ ਆਸੇ ਪਾਸੇ ਹੋਏਗਾ। ਉਹ ਲੱਤ ਨੂੰ ਪਾ ਕੇ ਬੰਨ੍ਹਿਆ ਹੋਇਆ ਤੇ ਨਾਲ ਹੀ ਉਹਦੇ ਖਾਣ ਵਾਸਤੇ ਰੱਖਿਆ ਹੋਇਆ ਘਾਹ। ਮੰਦਿਰ ਦੇ ਦਰਸ਼ਨ ਕਰ ਲਓ ਤੁਸੀਂ ਇੱਥੋਂ, ਕਿਉਂਕਿ ਦਰਵਾਜ਼ੇ ਬੰਦ ਨੇ 5 ਵਜੇ ਤੋਂ ਬਾਅਦ ਚ ਇਹਨਾਂ ਨੇ। ਤੁਸੀਂ ਮੰਦਿਰ ਦੇ ਦਰਸ਼ਨ ਕਰ ਲਓ, ਬਹੁਤ ਹੀ ਪ੍ਰਾਚੀਨ ਮੰਦਿਰ ਹੈ। काफ़ी पुराना मंदिर ये। कितना पुराना होगा? इससे ज़्यादा पुराना लग रहा मेरे को। बिल्डिंग, क्या बात है, क्या शानदार बिल्डिंग है, ਨਾਈਸ ਬਿਲਡਿੰਗ। ਆਹ ਵੇਖੋ ਕਿੰਨੀਆਂ ਸੋਹਣੀਆਂ ਮੂਰਤੀਆਂ। ये लेने का स्लो स्लो स्लो। ये मूर्ति, मूर्ति है भगवान का।
हाँ।
स्लो स्लो चलना है, स्लो।
उधर चल, उधर है।
हाँ, चलिए चलिए। ਦੇਖੋ ਕਿੰਨੀਆਂ ਸੋਹਣੀਆਂ ਕਲਾਕ੍ਰਿਤੀਆਂ ਤੇ ਕਿੰਨੀਆਂ ਸੋਹਣੀਆਂ ਮੂਰਤੀਆਂ ਬਣਾ ਕੇ ਰੱਖੀਆਂ ਹੋਈਆਂ। ਨਾਈਸ, ਗੁੱਡ, ਵਾਹ ਜੀ ਵਾਹ, ਵਾਹ, ਵਾਹ। ਦੇਖ ਮਾਤਾ ਦਾ ਮੰਦਿਰ ਕਿੱਡਾ ਜ਼ਿਆਦਾ ਸੋਹਣਾ ਲੱਗਦਾ ਪਿਆ ਮੰਦਿਰ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਮੰਦਿਰ। ਵੇਖੋ ਅੰਬਾ, ਸ੍ਰੀ ਵਾਦਾਕੂ ਵਾਸਲ, ਵਾਦਾਕੂ ਵਾਸਲ ਸੈਲਵੀ ਅੰਬਾ, ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਐਲਪੀ ਦੇ ਵਿੱਚ ਬਹੁਤ ਕੁਝ ਵੇਖਣ ਵਾਸਤੇ ਹੈਗਾ ਔਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਤੇ ਖਾਸ ਧੰਨਵਾਦ ਕਰਦੇ ਹਾਂ ਇਸ ਵੀਰ ਦਾ ਜਿਹੜਾ ਆਪਾਂ ਨੂੰ ਦਿਖਾ ਰਿਹਾ। ਅੱਗੇ ਚੱਲ। ਇੱਕ ਹੋਰ ਹੈ। ਤੁਸੀਂ ਵੇਖੋ ਸ਼ਾਨਦਾਰ ਮੰਦਿਰ। ਆ ਲਿਓ, ਆਹ ਸਾਹਮਣੇ ਗਣੇਸ਼ ਭਗਵਾਨ ਦਾ ਮੰਦਿਰ। ਉਸੇ ਮੰਦਿਰ ਦੇ ਵਿੱਚ ਇੱਕ ਇਹ ਮੰਦਿਰ ਹੈ, ਇੱਕ ਉਹ ਸਾਹਮਣੇ ਮੰਦਿਰ, ਦੋ। ਕਿੰਨੇ ਸੋਹਣੇ ਮਸਾਲੇ ਨੇ, ਇਲਾਚੀ ਹੈ, ਲੌਂਗ ਹੈ ਤੇ ਕੀ ਕੁਛ ਰੱਖਿਆ ਆ ਇਹਨਾਂ ਦੇ, ਜਿਹੜੇ ਇੱਥੋਂ ਦਾ ਲੋਕਲ ਹੈਗਾ। ਇਹਨਾਂ ਦੇ ਆਪਾਂ ਨੂੰ ਤਾਂ ਨਾਵਾਂ ਦਾ ਹੀ ਨਹੀਂ ਪਤਾ ਹੈਗਾ, ਪਰ ਬਹੁਤ ਕੁਛ ਹੈਗਾ, ਬਹੁਤ ਨਾਈਸ। ਠੀਕ ਹੈ। ਵੇਖੋ ਅੰਗਰੇਜ਼ਾਂ ਦਾ ਹੜ੍ਹ ਆ ਗਿਆ ਐਲਪੀ ਦੇ ਵਿੱਚ, ਕਿੰਨੇ ਜ਼ਿਆਦਾ ਅੰਗਰੇਜ਼ ਆਏ ਆ ਘੁੰਮਣ ਵਾਸਤੇ।
ਵਾਹ, ਵੈਰੀ ਬੈਸਟ ਪਲੇਸ, ਗੁੱਡ। ਵਾਹ, ਆਹ ਵੇਖੋ ਫਿਰ ਐਲਫੀ ਦੇ ਨਜ਼ਾਰੇ, ਕਿੱਡੇ ਵੱਡੇ ਵੱਡੇ ਸਮੁੰਦਰੀ ਜਹਾਜ਼ ਨੇ ਤੇ ਇਹਦੇ ਵਿੱਚ ਘੁਮਾਉਂਦੇ ਨੇ। ਅੰਗਰੇਜ਼ਾਂ ਦਾ ਵੀ ਇੱਥੇ ਹੜ੍ਹ ਆਇਆ ਤੇ ਉਹ ਦੇਖੋ खूबसूरत वाकई यार भाई, बहुत बहुत धन्यवाद आपका ये दिखाने के लिए। मेरे को मालूम नहीं था, मैं तो आगे निकलने वाला था। ਵੀਰ ਕਹਿੰਦਾ ਜੇ ਤੂੰ ਐਡੀ ਦੂਰ ਆਇਆ, ਵਾਹ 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 ਵਾਹ, ਕੀ ਬਾਤ ਹੈ ਜੀ। ਕਿੱਡੀ ਦੂਰੋਂ ਆਉਂਦੇ ਜਹਾਜ਼ ਲੈ ਲੈ ਕੇ ਘੁਮਾ ਕੇ। Nice, very nice, good. ਵਾਹ ਜੀ ਵਾਹ, ਬਹੁਤ ਦੂਰੋਂ ਦੂਰੋਂ ਲਿਆਉਂਦੇ ਘੁਮਾ ਕੇ। ਐਲਫੀ ਦੇ ਖੂਬਸੂਰਤ ਨਜ਼ਾਰੇ, ਕਿੰਨੇ ਜਹਾਜ਼ ਨੇ। ਇਹ ਤਾਂ ਚੀਜ਼ਾਂ ਵੇਖਣ ਵਾਲੀਆਂ ਰਹਿ ਗਈਆਂ ਇੱਥੇ। ਬਹੁਤ ਵੱਡੇ ਸਮੁੰਦਰੀ ਜਹਾਜ਼ ਆਪਾਂ ਇੱਥੇ ਵੇਖਣ ਡਏ ਆ। ਚ ਪੂਰੀਆਂ ਕੁਰਸੀਆਂ ਡੱਠੀਆਂ, ਸੋਫੇ ਡੱਠੇ ਹੋਏ ਨੇ ਇੰਜੋਏ ਕਰਨ ਵਾਸਤੇ। ਕਿਆ ਬਾਤ ਹੈ, ਪੂਰੀ ਫੀਲਿੰਗ ਆਉਂਦੀ ਆ। ਐਲਫੀ ਸ਼ਹਿਰ ਦੇ ਆ ਖੂਬਸੂਰਤ ਨਜ਼ਾਰੇ। ਇਹ ਸ਼ਿਪ ਨੇ ਤੇ ਸ਼ਿਪਾਂ ਦੇ ਵਿੱਚ ਰਾਤ ਵੀ ਕੱਟੀ ਜਾਂਦੀ ਹੈ। ਜੇ ਕਿਸੇ ਨੇ ਇੱਥੇ 4-5 ਜਣੇ ਹੁੰਦੇ ਨੇ ਤੇ ਰਾਤ ਨੂੰ ਸਮੁੰਦਰ ਦੇ ਵਿੱਚ ਹੀ ਖਿਲਾਰ ਕੇ ਤੇ ਸਫ਼ਰ ਕਰਾਉਂਦੇ ਆ। ਇਹ ਕਰੂਜ਼ ਖੜਾ ਆ, ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਕਿੱਡੇ ਆਲੀਸ਼ਾਨ ਨੇ ਇੱਥੇ ਰਹਿਣ ਵਾਸਤੇ ਬਣਾਏ ਹੋਏ, ਖੂਬਸੂਰਤ।
Shoe nickel, shoe nickel.
ਕਹਿੰਦੇ ਸ਼ੂਜ਼ ਲਾਹ ਕੇ ਜਾਣਾ ਪੈਂਦਾ। ਚਲੋ ਆਪਾਂ ਵੀ ਸ਼ੂਜ਼ ਲਾਹ ਕੇ ਅੰਦਰ ਜਾਂਦੇ ਆ ਤੇ ਦਿਖਾਉਣੇ ਆ ਤੁਹਾਨੂੰ ਇਹਦੇ ਵਿੱਚ ਕਿੱਡੇ ਸੋਹਣੇ ਇਹਨਾਂ ਨੇ ਬਣਾਏ ਆ ਬਹਿਣ ਵਾਸਤੇ। ਬਹੁਤ ਸ਼ਾਨਦਾਰ। ਇਧਰ LED ਲੱਗੀ ਆ, ਵੂਫਰ ਲੱਗੇ ਹੋਏ ਨੇ। ਅੱਗੇ ਤੁਸੀਂ ਵੇਖੋ, ਕੀ ਬਾਤ ਹੈ ਜੀ।
ചേട്ടാ, റൂം കൂടെ ഒന്ന് കാണിച്ചു കൊടുത്തോ.
ਰੂਮ, ਵਾਹ ਜੀ। ਲਾਈਟ ਔਨ ਕਰਨੇ ਕਾ। ਲੋ, ਕੀ ਬਾਤ ਹੈ ਜੀ। ਪੂਰਾ ਏਸੀ ਵੀ ਲਾਏ ਹੋਏ ਨੇ, ਵੇਖੋ ਏਸੀ ਚੱਲਦੇ ਪਏ ਆ। ਨਾਈਸ ਰੂਮ, ਬਹੁਤ ਸ਼ਾਨਦਾਰ, ਕੀ ਬਾਤ ਹੈ। ਪੂਰੀ ਘੈਂਟ ਗੱਲਬਾਤ ਕਿ ਨਹੀਂ, ਪੂਰਾ ਜੱਚਦਾ। ਇਹ ਤਾਂ ਜੰਨਤ ਹੀ ਬਣਾਈ ਫਿਰਦੇ ਪਤੰਦਰ, ਬਹੁਤ ਸ਼ਾਨਦਾਰ। ਇਧਰ ਵਾਸ਼ਰੂਮ ਬਣਾ। ਇਹ ਆ ਪੌਰਨਮੀ ਕਰੂਜ਼, ਪੌਰਨਮੀ ਆ ਤੇ ਬਹੁਤ ਹੀ ਸ਼ਾਨਦਾਰ। ਹੁਣ ਆਪਾਂ ਉੱਪਰ ਆ ਗਏ ਆ। ਉੱਪਰ ਦਾ ਵਿਊ ਤੁਸੀਂ ਵੇਖੋ, ਕੀ ਬਾਤ ਹੈ ਵੀ, ਸ਼ਾਨਦਾਰ ਵਿਊ। ਇਧਰਲੇ ਬੰਨੇ ਵੇਖੋ, ਬਹੁਤ ਹੀ ਸ਼ਾਨਦਾਰ, ਪੂਰੀ ਘੈਂਟ ਗੱਲਬਾਤ। ਇੱਥੇ ਬਹਿ ਕੇ ਆਨੰਦ ਲੈਣ ਦੇ ਮਜ਼ੇ ਹੀ ਵੱਖਰੇ ਆ। ਤੇ ਇੱਥੋਂ ਤੁਸੀਂ ਵੇਖੋ, ਸਾਹਮਣੇ ਤੁਸੀਂ ਵੇਖੋ ਸਾਰੇ ਸਮੁੰਦਰ ਦੇ ਕਿਨਾਰੇ ਦੇ ਵਿੱਚ ਵਿੱਚ ਜਹਾਜ਼ ਹੀ ਜਹਾਜ਼ ਸਮੁੰਦਰੀ ਟਹਿਲਦੇ ਪਏ ਨੇ। ਰਵਾਡਾ ਰਮਾਡਾ, ਖੂਬਸੂਰਤ ਖੂਬਸੂਰਤ ਨਜ਼ਾਰੇ, ਸਾਰੇ ਬੰਨੇ ਕਰੂਜ਼ ਹੀ ਕਰੂਜ਼ ਪਾਰ ਵਾਲੀ।
ਬਹੁਤ ਹੀ ਸ਼ਾਨਦਾਰ ਖੂਬਸੂਰਤ ਨਜ਼ਾਰਾ ਸ਼ਾਮ ਦਾ ਤੁਸੀਂ ਵੇਖ ਸਕਦੇ। ਇਹ ਸਵੇਰੇ ਲੈ ਕੇ ਜਾਂਦੇ ਨੇ ਤੇ ਸ਼ਾਮ ਨੂੰ ਵਾਪਸ ਕਰਦੇ ਆ ਜਿਹੜੇ ਇੱਥੇ ਘੁੰਮਣ ਵਾਸਤੇ ਜਾਂਦੇ ਨੇ। ਤੇ ਜਿਵੇਂ ਮੰਨ ਲਓ ਇੱਥੇ ਆਪਾਂ ਰੂਮ ਲੈਂਦੇ ਆ, ਇਹਦੇ ਵਿੱਚ ਸ਼ਿਪ ਦੇ ਵਿੱਚ ਰਾਤ ਗੁਜ਼ਾਰਨ ਦਾ, ਉਹਦੇ ਚਾਰਜ 10,000, 8,000, 15,000, ਜਿਵੇਂ ਦੇ ਮੰਨ ਲਓ ਰੂਮ ਹੈ ਉਵੇਂ ਦਾ ਇਹਦਾ ਕਿਰਾਇਆ ਹੈਗਾ। ਤਾਂ ਬਹੁਤ ਹੀ ਵਧੀਆ ਐਪੀ ਦਾ ਨਜ਼ਾਰਾ, ਖੂਬਸੂਰਤ। ਨਦੀ ਦੇ ਵਿੱਚ ਨਾ ਛੋਟੇ ਛੋਟੇ ਕਰੂਜ਼ ਚੱਲਦੇ, ਚਲਦੇ ਰਹੀਏ, ਚਲਦੇ ਰਹੀਏ, ਛੋਟੇ ਛੋਟੇ ਕਰੂਜ਼ ਚੱਲਦੇ ਨੇ। ਤੇ ਇਹ ਜਿਵੇਂ ਮੰਨ ਲਓ ਹੁਣ 2-4 ਜਣੇ ਯਾਰ ਦੋਸਤ ਹੋਣ ਤੇ ਉਹ ਇਹਦੇ ਤੇ ਜਾ ਸਕਦੇ ਨੇ। ਇਹਦਾ 2000, 3000, 1500 ਇੱਦਾਂ ਕਿਰਾਇਆ ਲੈਂਦੇ ਨੇ। ਸਾਰਾ ਦਿਨ ਇਹਦੇ ਵਿੱਚ ਹੀ ਘੁਮਾਉਂਦੇ ਨੇ, ਸਾਰਾ ਦਿਨ ਇੱਥੇ ਘੁਮਾਉਂਦੇ ਰਹਿੰਦੇ ਨੇ ਤੇ ਸ਼ਾਮ ਨੂੰ ਤੁਹਾਨੂੰ ਵਾਪਸ ਲੈ ਆਉਣਗੇ। ਵਿੱਚੇ ਖਾਣਾ ਵੀ ਦਿੰਦੇ ਨੇ ਤੇ ਉਹ ਅਕੋਰਡਿੰਗ ਟੂ ਮਤਲਬ ਪੈਸਿਆਂ ਦੇ ਹਿਸਾਬ ਨਾਲ ਹੋਏਗਾ ਸਾਰਾ ਕੁਝ। ਤੇ ਇਹ ਚੀਜ਼ਾਂ ਵੇਖਣ ਵਾਲੀਆਂ ਨੇ ਐਪੀ ਦੀਆਂ, ਖੂਬਸੂਰਤ ਨਜ਼ਾਰੇ। ਇੱਧਰ ਵੇਖੋ, ਹੁਣ ਸ਼ਾਮ ਨੂੰ ਰਾਈਡਿੰਗ ਕਰਵਾਉਂਦੇ ਆ। ਜਿਹੜੇ ਲੋਕਲ ਹੁੰਦੇ, ਜਿਨ੍ਹਾਂ ਨੇ ਥੋੜ੍ਹਾ ਬਹੁਤਾ ਰਾਈਡਿੰਗ ਕਰਨੀ ਤੇ ਉਹ ਕਰਕੇ ਆ ਸਕਦੇ। ਜਿਵੇਂ ਆ ਥੋੜ੍ਹੇ ਜਿਹੇ ਚਾਰ ਪੰਜ ਜਣੇ ਬੱਚੇ ਬੁੱਚਿਆਂ ਨੂੰ ਲੈ ਕੇ ਆਪਦੇ ਬੈਠੇ ਤੇ ਆਹ ਹੁਣ ਥੋੜ੍ਹਾ ਜ਼ਿਆਦੇ ਨੇ, ਇਹ ਜਾਣਗੇ। ਇਹ 100-200 ਵਾਲਾ ਹੀ ਕੰਮ ਹੈ, ਜ਼ਿਆਦਾ ਮਹਿੰਗਾ ਨਹੀਂ ਗਾ। ਜਿਹੜੇ ਵੱਡੇ ਕਰੂਜ਼ ਉਹ ਜ਼ਿਆਦਾ ਮਹਿੰਗੇ ਨੇ। ਸ਼ਹਿਰ ਦੀ ਬੀਚ ਤੁਸੀਂ ਵੇਖ ਲਓ ਤੇ ਸੂਰਜ ਢਲਦਾ ਪਿਆ ਤੇ ਬੀਚ ਦੇ ਖੂਬਸੂਰਤ ਨਜ਼ਾਰੇ ਵੇਖਣ ਵਾਲੇ। ਸਾਰੇ ਸ਼ਹਿਰ ਦੇ ਲੋਕ ਸ਼ਾਮ ਨੂੰ ਬੀਚ ਦੇ ਕਿਨਾਰੇ ਦਾ ਨਜ਼ਾਰਾ ਲੈਣ ਵਾਸਤੇ ਇੱਥੇ ਪਹੁੰਚ ਜਾਂਦੇ ਆ। ਤੇ ਪਾਣੀ ਦੀ ਇੱਥੇ ਬਹੁਤ ਸਾਰੀ ਡਾਫ ਵੱਜਦੀ ਹੈ, ਜਿਹਨੂੰ ਕਹਿੰਦੇ ਬੈਕ ਵਾਟਰ। ਤੇ ਵਿਊ ਵੇਖਣ ਵਾਲਾ ਹੀ ਆ ਸ਼ਾਮ ਦਾ ਤੇ ਸੂਰਜ ਢਲਦਾ ਪਿਆ। ਹੁਣ ਆਪਾਂ ਵੀ ਕੋਈ ਬੰਦੋਬਸਤ ਕਰਨਾ ਇੱਥੇ ਰਹਿਣ ਦਾ, ਰੁਕਣ ਦਾ, ਵੇਖਦੇ ਹਾਂ ਕਿੱਥੇ ਰੁਕਿਆ ਜਾਂਦਾ। ਬਹੁਤ ਮੁਸ਼ਕਲ ਨਾਲ ਅੱਜ ਆਪਾਂ ਨੂੰ ਟਿਕਾਣਾ ਲੱਭਿਆ ਐਲਫੀ ਸ਼ਹਿਰ ਦੇ ਵਿੱਚ। ਆ ਬੀਚ ਵੇਖਣ ਚਲੇ ਗਏ ਸੀ ਤੇ ਇੱਕ ਉਹ ਜਿਹੜੇ ਸ਼ਿਪ ਵੇਖਣ ਚਲੇ ਗਏ, ਤੇ ਹੁਣ ਲੱਭਦੇ ਲੱਭਾਉਂਦੇ ਆਪਣੇ ਕਿਸੇ ਗੁਜਰਾਤੀ ਵੀਰ ਨੇ ਮਦਦ ਕੀਤੀ ਆ ਤੇ ਉਹਨੇ ਆਪਾਂ ਨੂੰ ਆ ਐਲਫੀ ਦੀ ਆਈਡੀ ਆ, ਜਿਹਨੂੰ ਡੋਰਮੈਟਰੀ ਕਹਿੰਦੇ ਆ, ਇੱਥੇ ਆਪਾਂ ਮਤਲਬ ਲਿਆ ਕਮਰਾ। ਬੈੱਡ ਹੀ ਆ, ਜਿਵੇਂ ਅੱਗੇ ਆਪਾਂ ਰੇਲਵੇ ਸਟੇਸ਼ਨ ਤੇ ਰੁਕੇ ਸੀ। ਤੇ ਇੱਥੇ ਆਪਾਂ ਆਪਣਾ ਸਾਈਕਲ ਖੜ੍ਹਾ ਕਰ ਦਿੱਤਾ, ਬੈਗ ਆਪਾਂ ਉਤਾਰਾਂਗੇ। ਤੇ ਹੁਣ ਪਹਿਲਾਂ ਮੈਂ ਸੋਚਿਆ ਵੀ ਖਾਣ ਪੀਣ ਵਾਲਾ ਆਪਾਂ ਪ੍ਰਬੰਧ ਕਰ ਹੀ ਲਈਏ, ਉਸ ਤੋਂ ਬਾਅਦ ਦੇ ਵਿੱਚ ਹੀ ਫਿਰ ਜਾ ਕੇ ਸਮਾਨ ਰੱਖਾਂਗੇ। ਹੁਣ ਆਹ ਮੈਗੀ ਲਈ ਆ ਤੇ ਕੋਈ ਸਮਾਨ ਹੈਗਾ ਆਪਣੇ ਕੋਲ, ਦੁੱਧ ਹੈਗਾ, ਚਾਹ ਵਗੈਰਾ ਬਣਾ ਕੇ ਪੀ ਕੇ ਤੇ ਫਿਰ ਆਪਾਂ ਕਰਾਂਗੇ ਰੈਸਟ। ਆ ਬਹੁਤ ਸੋਹਣਾ ਇੱਥੇ ਲਾਈਟਾਂ ਜਗਦੀਆਂ ਪਈਆਂ। ਇੱਥੇ ਆਪਾਂ ਨੂੰ ਸਾਰਾ ਅੱਡਾ ਲੱਗਿਆ ਲਗਾਇਆ ਮਿਲਿਆ। ਇੱਥੇ ਬਹਿੰਦੇ ਹਾਂ, ਖਾਂਦੇ ਹਾਂ, ਮੌਜਾਂ ਕਰਦੇ ਹਾਂ, ਫਿਰ ਲਾਵਾਂਗੇ ਢੋਲੇ ਦੀਆਂ ਆਪਾਂ ਜਾ ਕੇ। ਤੇ ਚੁੱਲ੍ਹਾ ਲੱਗ ਗਿਆ, ਇਹਨੂੰ ਹੁਣ ਚਲਾਉਣੇ ਆ ਤੇ ਬਣਾਵਾਂਗੇ ਮੈਗੀ। ਇਹਦੇ ਵਿੱਚ ਦੁੱਧ ਲੈ ਲਿਆ ਸੀ ਆਪਾਂ ਇੱਕ ਪੈਕਟ, ਇਹਦੀ ਬਾਅਦ ਚ ਬਣਾ ਲਾਂਗੇ ਚਾਹ। ਇਹ ਵਾਲਾ ਅੱਧਾ ਲੀਟਰ ਦੁੱਧ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਉਣੇ ਆ ਪਾਣੀ। ਪਾਣੀ ਦੀ ਬੋਤਲ ਹੈਗੀ ਆਪਣੇ ਕੋਲ, ਇਹ ਭਰਿਆ ਸੀ ਸਵੇਰੇ ਸਵੇਰੇ ਉੱਥੋਂ ਗੁਰਦੁਆਰਾ ਸਾਹਿਬ ਤੋਂ। ਵਿੱਚ ਸੁੱਟਦੇ ਆ ਮੈਗੀ।
ਬਣਾਈ ਨਹੀਂ ਆਪਾਂ ਵੈਸੇ, ਕਾਫੀ ਟਾਈਮ ਹੋ ਗਿਆ, ਪਹਿਲੀ ਵਾਰੀ ਬਣਾਉਣ ਲੱਗੇ ਹਾਂ ਮੈਗੀ। ਚੱਲ ਵੀ ਕਰਮਾਂ ਵਾਲੀਏ, ਅੱਜ ਬਣ ਜਾ ਤੇ ਨਜ਼ਾਰੇ ਆ ਜਾਣਗੇ ਖਾਧਿਆਂ। ਅੱਜ ਦੇ ਸਫ਼ਰ ਦੇ ਵਿੱਚ ਨਾ ਰੁਕਣਾ ਨਹੀਂ ਸੀ ਆਪਾਂ ਨਾ, ਅੱਗੇ ਜਾਣਾ ਸੀਗਾ, ਇਰਾਦਾ ਸੀਗਾ ਅੱਗੇ ਜਾਣ ਦਾ। ਤੇ ਬਾਈ ਜਿਹੜਾ ਮਿਲ ਗਿਆ ਨਾ, ਉਹ ਕਹਿੰਦਾ ਯਾਰ ਤੂੰ ਐਡੀ ਦੂਰ ਆਇਆ ਨਾ ਤੇ ਤੇਰੇ ਵੇਖਣ ਵਾਸਤੇ ਨਾ ਬਹੁਤ ਕੁਛ ਹੈਗਾ ਇੱਥੇ। ਉਹ ਜਿਹੜੇ ਉਹ ਸ਼ਿਪ ਜਿਹੜੇ ਸੀ ਘੁਮਾ ਕੇ ਲਿਆਉਂਦੇ ਆ, ਉਹ ਲੈ ਗਿਆ ਆਪਾਂ ਨੂੰ ਉਧਰਲੇ ਬੰਨੇ। ਤੇ ਮੈਂ ਕਿਹਾ ਚੱਲ ਫਿਰ ਕੋਈ ਨਹੀਂ, ਬਾਈ ਇੰਨੇ ਮਾਣਤਾ ਨਾਲ ਕਹਿੰਦਾ ਪਿਆ, ਆਪਾਂ ਉੱਧਰ ਚਲੇ ਗਏ। ਹੁਣ ਦਿੱਕਤ ਇਹ ਰਹਿਣ ਲੱਗਿਆ ਨਾ ਬਹੁਤ ਪ੍ਰੋਬਲਮ ਆਉਂਦੀ, ਸ਼ਾਮ ਦੀ ਪ੍ਰੋਬਲਮ ਆਪਣੇ ਵਾਸਤੇ ਬਹੁਤ ਵੱਡੀ ਹੁੰਦੀ। ਪਾਣੀ ਉਬਲਣ ਲੱਗ ਪਿਆ, ਆਪਣਾ ਗੁਜ਼ਾਰਾ ਹੋ ਜਾਣਾ ਇੱਕ ਪੈਕਟ ਨਾਲ। ਰੋਟੀ ਖਾਧੀ ਸੀ ਲੇਟ ਹੀ ਥੋੜ੍ਹੀ ਖਾਧੀ ਆਪਾਂ, ਤੇ ਵਿੱਚ ਥੋੜ੍ਹਾ ਘਿਓ ਹੋਏਗਾ ਦੇਸੀ, ਉਹ ਪਾ ਦਿੰਦੇ ਹਾਂ। ਫਰਕ ਪੈਂਦਾ ਜਿਵੇਂ ਜਿਵੇਂ ਆਪਾਂ ਕੇਰਲਾ ਦੇ ਲਾਸਟ ਹੱਦ ਤੱਕ ਜਾਣ ਡੇ ਨਾ, ਲੋਕਾਂ ਦਾ ਵੀ ਫਰਕ ਪੈ ਰਿਹਾ। ਜਿਵੇਂ ਮੰਨ ਲਓ ਆਪਾਂ ਮਹਾਰਾਸ਼ਟਰ ਦੇ ਵਿੱਚ ਰਹੇ ਸੀਗੇ, ਉੱਥੇ ਲੋਕਾਂ ਦੀ ਆਪਣੇ ਪ੍ਰਤੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਹੈ। ਇੱਧਰ ਹੈਗੇ ਆ, ਪਰ ਇੱਧਰ ਨਾ ਐਤਕੀ ਆਪਾਂ ਨੂੰ ਇੰਨੇ ਰਾਈਡਰ ਨਹੀਂ ਮਿਲੇਗੇ। ਜਿਹੜੇ ਰਾਈਡਰ ਇਸ ਚੀਜ਼ ਨੂੰ ਜ਼ਿਆਦਾ ਸਮਝਦੇ ਨੇ, ਜਿੰਨੇ ਵੇਖਣੇ ਸੀ ਨਾ ਓਨੇ ਰਾਈਡਰ ਮਿਲੇ ਨਹੀਂ ਹੈਗੇ। ਕਿੱਥੇ ਚਲਾ ਗਿਆ ਚਮਚਾ ਲੈ। ਤੇ ਵੈਸੇ ਕੇਰਲਾ ਤੋਂ ਬਹੁਤ ਜ਼ਿਆਦਾ ਰਾਈਡਰ ਜਾਂਦੇ ਆਪਣੇ ਪੰਜਾਬ ਦੇ ਵੱਲ ਵੀ ਘੁੰਮਣ ਵਾਸਤੇ। ਇੱਧਰਲੇ ਬੰਨੇ ਆਪਾਂ ਨੂੰ ਕੋਚੀ ਦੇ ਵਿੱਚ ਵੀ ਕੋਈ ਨਜ਼ਰ ਨਹੀਂ ਆਇਆ, ਜਾਂ ਇਹ ਵੀ ਹੋ ਸਕਦਾ ਵੀ ਆਪਾਂ ਜ਼ਿਆਦਾ ਹਾਈਵੇ 'ਤੇ ਘੱਟ ਹੀ ਰਹੇ ਹਾਂ, ਉਹਦਾ ਵੀ ਕਾਰਨ ਹੋ ਸਕਦਾ। ਹੁਣ ਤਾਂ ਉੱਬਲਣ ਲੱਗ ਪਿਆ ਕੰਮ। ਓਏ ਤੁਸੀਂ ਇੱਥੇ ਕੀ ਕਰੀ ਜਾਂਦੇ? ਓ ਭੱਲੂ ਚਲਾ ਜਾ, ਚਲਾ ਜਾ, ਕੋਈ ਜੂਠਾ ਨਾ ਕਰਦੀ। ਇੱਕ ਉਹ ਬੈਠਾ ਜੇ, ਇੱਕ ਇਹ, ਦੋ। ਖਿੱਚੀ ਚੱਲ, ਖਿੱਚੀ ਚੱਲ, ਕੰਮ ਝੂਠਿਆ। ਵਧੀਆ ਬਣ ਗਈ ਆ। ਤੇਰੀ ਭਲੀ ਹੋ ਜੇ, ਚੱਲੀ ਸੀ ਕਿਤੇ ਕਰਮ ਵਾਲੀ ਏ। ਇੱਕ ਡੂੰਘੇ ਦਾ ਨਾ, ਹਾਂ ਜਿਹੜਾ ਹੈਂਡਲ ਬੜਾ ਤਕੜਾ, ਇੱਧਰ ਨੂੰ ਨੱਪ ਦਿੰਦਾ ਤੇ ਉਹ ਛੇਤੀ ਚੀਜ਼ ਡਿੱਗਣ ਦਾ ਬਾਹਲੇ ਖਤਰਾ ਆ ਜਾਂਦਾ। ਤੇ ਜੇ ਕਿਤੇ ਹੁੰਦੀ ਖੀਰ, ਇਹ ਤਾਂ ਕੰਮ ਹੋ ਜਾਣਾ ਸੀ ਖਰਾਬ। ਚਲੋ ਆਪਣੇ ਕਰਮਾਂ 'ਚ ਇਹ ਬਚ ਗਈਆਂ।
ਚੱਲ ਤੂੰ ਵੀ ਕੰਮ ਆਇਆ। ਉਦੋਂ ਦਾ ਸ਼ੀਸ਼ੀ ਭਰੀ ਉਵੇਂ ਹੀ ਲੱਗੀ ਜਾਂਦੀ। ਇੱਕ ਦਿਨ ਤਾਂ ਡੁੱਲ ਗਿਆ ਸੀ ਉਹਦੇ ਵਿੱਚ ਹੀ ਬੈਗ ਦੇ, ਫਿਰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਰੁਕੇ ਸੀ ਨਾ, ਉਹ ਜਿਹੜਾ ਪਾਲੀ ਦਾ ਗੁਰਦੁਆਰਾ ਸਾਹਿਬ, ਉਦਣ ਉੱਥੇ ਡੁੱਲਿਆ ਸੀਗਾ। ਡੁੱਲਿਆ ਤਾਂ ਡੱਬੀ ਦੇ ਵਿੱਚ ਪਾਇਆ ਸੀ ਤੇ ਡੱਬੀ ਗਈ ਉਹ ਖਰਾਬ। ਵਧੀਆ ਬਣ ਗਈਆਂ, ਵਧੀਆ ਗੁਜ਼ਾਰਾ। ਬਚਤ ਕਰੋ ਜਿੰਨੀ ਹੋ ਜਾਂਦੀ ਸਫ਼ਰ ਦੇ ਵਿੱਚ। ਮੇਰਾ ਇਹ ਚੀਜ਼ਾਂ ਕਰਨ ਦਾ ਇੱਕ ਸਭ ਤੋਂ ਵੱਡਾ, ਇਹ ਚੀਜ਼ਾਂ ਆਪਾਂ ਵਿਖਾਉਣੀ ਚਾਹੁੰਦੇ ਹਾਂ ਵੀ ਘੱਟ ਖਰਚੇ ਦੇ ਵਿੱਚ ਵੀ ਆਪਾਂ ਗੁਜ਼ਾਰਾ ਕਰ ਸਕਦੇ ਹਾਂ। ਜ਼ਰੂਰੀ ਆਪਾਂ ਰੂਮ ਨਹੀਂ 1000 ਵਾਲਾ 1500 ਵਾਲਾ ਰੂਮ ਦੇ ਵਿੱਚ ਨਹੀਂ, ਘੱਟ ਦੇ ਸਾਈਕਲ 'ਤੇ ਆਪਣਾ ਖਰਚਾ ਕੋਈ ਨਹੀਂ ਹੈਗਾ। ਖਾਣ ਦਾ ਵੀ ਖਰਚਾ ਆਪਾਂ ਘੱਟ ਤੋਂ ਘੱਟ, ਕਈ ਵਾਰੀ ਮੈਗੀ ਬਣਾ ਲਈ ਦੀ, ਕਈ ਵਾਰੀ ਕੁਛ ਨਾ ਕੁਛ ਬਣਾ ਲਈਦਾ। ਅਤੇ ਤੀਜਾ ਨੰਬਰ ਆਪਣੇ ਕੋਲ ਜਿਹੜਾ ਟੈਂਟ ਹੈਗਾ, ਇਹਨਾਂ ਚੀਜ਼ਾਂ ਦੇ ਪੈਸੇ ਬਚ ਜਾਂਦੇ ਆ। ਜੇ ਕੋਈ ਸਫ਼ਰਾਂ ਦਾ ਚਾਹਵਾਨ ਹੋਵੇ ਤਾਂ ਇਹਨਾਂ ਚੀਜ਼ਾਂ ਦੇ ਨਾਲ ਕੰਟਰੋਲ ਕਰਕੇ ਅਤੇ ਸਫ਼ਰ ਦਾ ਆਨੰਦ ਮਾਣ ਸਕਦਾ। ਕਿਉਂ ਜੇ ਤੁਸੀਂ ਖਾਣਾ ਵੀ ਖਾਂਦੇ ਹੋ, ਘੱਟੋ ਘੱਟ 100-150 ਰੁਪਈਆ ਇੱਕ ਬੰਦੇ ਦਾ ਲੱਗਦਾ, ਅਤੇ ਜੇ ਦਿਨ ਦੇ ਵਿੱਚ 2-3 ਵਾਰੀ ਖਾਧਾ ਤਾਂ 400-500 ਰੁਪਈਆ ਦੇ ਬਣ ਜਾਣਾ। ਅਤੇ ਜੇ ਹੋਟਲ ਲਓਗੇ ਤਾਂ 1000 ਰੁਪਈਏ ਦੇ ਵਿੱਚ ਹੋਟਲ ਆਊਗਾ, 800, 1000, 500। ਹੁਣ ਇੱਥੇ ਵੀ ਆਪਾਂ ਨੂੰ 300 ਰੁਪਈਏ ਦੇ ਵਿੱਚ ਡੋਮੇਟਰੀ ਮਿਲ ਗਿਆ। ਟੈਂਟ ਲਾਉਂਦੇ ਤਾਂ ਲਾ ਸਕਦੇ ਹਾਂ, ਪਰ ਨਹੀਂ ਯਾਰ, ਥੋੜ੍ਹੀ ਦੂਰ ਆ ਅਤੇ ਇੱਥੇ ਵੈਸੇ ਟੈਂਟ ਕੋਈ ਹੈਗਾ ਨਹੀਂ ਹੋਰ, ਤਾਂ ਨਹੀਂ ਲਾਇਆ। ਅੱਧਾ ਲੀਟਰ ਆਪਾਂ ਦੁੱਧ ਲਿਆ ਸੀਗਾ ਅਤੇ ਇਹਦੇ ਵਿੱਚੋਂ ਇੱਕ ਗਲਾਸ ਆਪਾਂ ਪੀ ਲਿਆ ਅਤੇ ਇੱਕ ਗਲਾਸ ਦੇ ਵਿੱਚ ਆਪਾਂ ਚਾਹ ਹੀ ਬਣਾ ਲੈਂਦੇ ਹਾਂ। ਪੱਤੀ ਪੁੱਤੀ ਲਿਆਂਦੀ ਸੀ ਆਪਾਂ ਘਰੋਂ ਹੀ, ਥੋੜ੍ਹਾ ਜਿਹਾ ਮਸਾਲਾ ਲਿਆਂਦਾ ਸੀ। ਨਿਕਲਿਆ ਬਾਹਰ ਖਸਮਾ ਤੇ ਉੱਬ ਗਿਆ, ਪਾੜ ਹੀ ਜਾਣਾ ਮਾਦਾ ਤੂੰ। ਲੈ ਚਮਚਾ ਕਾਏ ਗਿਆ ਰੇ, ਇੱਧਰ ਆ ਜਾ। ਆਹ ਸੀਗੇ ਮਸਾਲੇ ਰਲੇ ਮਿਲੇ, ਟੇਸਟ ਵਧੀਆ ਬਣ ਜਾਣੇ ਆ। ਔਰ ਥੋੜ੍ਹੀ ਜਿਹੀ ਪਾਈਏ ਪੱਤੀ, ਇਹਨੂੰ ਦਿਆਂਗੇ ਉਬਾਲਾ। ਬਹੁਤ ਇੰਨੀ।
ਯਾ ਹੁਣ ਤੈਨੂੰ ਚਾਹ। ਇਹਨਾਂ ਦਾ ਸੇਕ ਬਹੁਤ ਜ਼ਿਆਦਾ ਹੁੰਦਾ ਆਹ ਜਿਹੜੇ ਸਿਲੰਡਰ ਦਾ ਤੇ ਚੁੱਲ੍ਹੇ ਦਾ ਨਾ, ਇਹਦਾ ਸੇਕ ਦੂਜੇ ਜਿਹੜੇ ਆਪਾਂ ਘਰੇ ਖਾਣਾ ਬਣਾਉਂਦੇ ਆ ਉਸ ਤੋਂ ਵੱਧ ਹੁੰਦਾ, ਕਿਉਂਕਿ ਪ੍ਰੈਸ਼ਰ ਜ਼ਿਆਦਾ ਹੁੰਦਾ ਤੇ ਬਹੁਤ ਜਲਦੀ ਚੀਜ਼ ਇਹਦੇ ਤਿਆਰ ਹੁੰਦੀ ਹੈ, ਸਮਝੇ ਨਾ? ਆਹ 2 ਮਿੰਟ ਦੇ ਵਿੱਚ ਵੇਖੋ ਉਬਾਲੇ ਆਉਣ ਵੀ ਲੱਗ ਪਏ। ਜਿਵੇਂ ਚਾਹ ਵਾਲੀ ਉਹ ਕੇਤਲੀ ਜਿਹੀ ਨਾਲ ਨਹੀਂ ਆਪਾਂ ਬਿਜਲੀ ਵਾਲੀ ਕੇਤਲੀ 'ਚ ਬਣਾਉਣੇ ਚਾਹ, ਉਹੀ ਹਿਸਾਬ ਕਿਤਾਬ ਹੈ। ਖੰਡ ਵੀ ਹੈਗੀ ਸੀ ਤੇ ਗੁੜ ਵੀ ਹੈਗਾ। ਅੱਜ ਆਪਾਂ ਗੁੜ ਪਾ ਕੇ ਵੇਹਨੇ, ਫੁੱਟ ਤਾਂ ਨਾ ਜਾਏ ਕਿਤੇ। ਟਰਾਈ ਟੂ ਗੁੜ ਟਰਾਈ ਕਰਦੇ ਹਾਂ। ਗਿਆ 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 ਗਿਆ। ਓ ਮਾਈ ਗॉड, ਬੜਾ ਕਾਲਾ। ਕਹਿੰਦੇ ਵੀ ਪੂਰੇ ਰੇਜੇ ਛੇਤੀ ਉਬਲਣ ਨੂੰ ਕਰਦੀ ਕਾਹਲੀ। ਕੋਈ ਨਹੀਂ, ਕੋਈ ਨਹੀਂ, ਫੁੱਟੀ ਨਾ ਬਸ, ਹੋਰ ਤਾਂ ਕੋਈ ਚੱਕਰ ਨਹੀਂ, ਕਿਉਂਕਿ ਗੁੜ ਹੈ ਨਾ, ਗੁੜ ਦਾ ਡਰ ਵੀ ਹੋਣਾ ਕਿਤੇ ਫੁੱਟ ਨਾ ਜਾਏ। ਵੈਸੇ ਠੀਕ ਹੈ, ਜ਼ਿਆਦਾ ਵੀ ਧੱਕਾ ਨਾ ਹੀ ਕਰੀਏ ਤੇ ਚੰਗੀ ਗੱਲ ਹੈ। ਪੀਣ ਜੋਗੀ ਤਾਂ ਹੋ ਗਈ ਹੁਣ। ਸੰਘਣੀ ਚਾਹ ਬਣੀ, ਸੰਘਣੀ। ਪੱਤੀ ਥੋੜ੍ਹੀ ਜਿਹੀ ਪਾਈ ਸੀ ਤੇ ਵਾਹਵਾ ਹੀ ਹੋ ਗਈ। ਚਾਹ ਵਧੀਆ, ਟੇਸਟ ਚੰਗਾ। ਆਪਦੇ ਮੂੰਹੋਂ ਨਹੀਂ ਕਹਿਣ ਡਿਆ, ਮਤਲਬ ਕਹਿੰਦੇ ਨਾ ਵੀ ਆਪਦੀ ਚੀਜ਼ ਬਣਾ ਕੇ ਆਪ ਹੀ ਸਲਾਹੁਣ ਵਾਲੀ ਗੱਲ ਉਹ ਨਹੀਂ। ਵੈਸੇ ਠੀਕ ਹੈ, ਬਹੁਤ ਵਧੀਆ ਮਜ਼ਾ ਆਉਣ ਡਿਆ। ਖਾਣਾ ਉਹੀ ਸਵਾਦ ਲੱਗਦਾ ਜਿਹੜਾ ਆਪਦਾ ਬਣਾ ਕੇ ਖਾਧਾ ਜਾਵੇ। ਕਿਸੇ ਦੇ ਹੱਥ ਦਾ ਤਾਂ ਕਈ ਵਾਰੀ ਪਸੰਦ ਆਉਂਦਾ ਤੇ ਕਈ ਵਾਰੀ ਨਹੀਂ ਆਉਂਦਾ। ਤੇ ਆਪਦਾ ਬਣਿਆ ਆ ਆਪਾਂ ਨਿੰਦ ਵੀ ਨਹੀਂ ਸਕਦੇ ਤੇ ਖਾਣਾ ਵੀ ਪੈਣਾ, ਕਿਸੇ ਨੂੰ ਦੋਸ਼ ਵੀ ਨਹੀਂ ਦੇ ਸਕਦੇ। ਅੱਜ ਆਪਣਾ ਸਫ਼ਰ ਤਕਰੀਬਨ 60-65 ਕਿਲੋਮੀਟਰ ਦਾ ਨਿਕਲਿਆ ਤੇ ਚਲਦਿਆਂ ਚਲਦਿਆਂ ਲੇਟ ਹੋ ਗਏ ਸੀ, ਕਿਉਂਕਿ ਉੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਨੈਟਵਰਕ ਨਹੀਂ ਸੀ ਆਉਂਦਾ ਹੈਗਾ। ਤੇ ਮੈਂ ਕਿਹਾ ਵੀਡੀਓ ਪੋਸਟ ਕਰ ਦਾਂਗੇ, ਪੋਸਟ ਕਰਦਿਆਂ ਕਰਦਿਆਂ ਉਹਨੇ 1 ਘੰਟਾ ਮੇਰਾ ਵੈਸੇ ਬਰਬਾਦ ਕਰਤਾ। ਇੱਥੇ ਵੀਰ ਕਹਿੰਦਾ ਵਾਈਫਾਈ ਹੈਗਾ, ਜੇ ਤਾਂ ਚੱਲ ਗਿਆ ਤੇ ਕੰਮ ਹੋ ਜਾਏਗਾ। ਵੈਸੇ ਨੈਟਵਰਕ ਵੀ ਇੱਥੇ ਸਹੀ ਆਉਂਦਾ ਪਿਆ। ਤੇ ਵੀਰ ਜਿਹੜੇ ਆਪਣਾ ਸਾਥ ਦਿੰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਅੱਗੇ ਜਿਹੜੇ ਨਵੇਂ ਵੀਰ ਜੁੜੇ ਆ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਆ ਵੀ ਆਪਾਂ ਨਿਕਲੇ ਹੋਏ ਆ ਪੰਜਾਬ ਤੋਂ ਕੇਰਲਾ ਸਾਈਕਲ ਸਫ਼ਰ ਤੇ। ਤੇ ਇਸ ਟਾਈਮ ਆਪਾਂ ਐਫੀ ਸ਼ਹਿਰ ਉੱਥੇ ਪਹੁੰਚ ਚੁੱਕੇ ਆ, ਕੋਚੀ ਤੋਂ ਤਕਰੀਬਨ 60 ਕਿਲੋਮੀਟਰ ਅੱਗੇ। ਤੇ ਹੁਣ ਆਪਾਂ ਕੋਲਮ ਸ਼ਹਿਰ ਆਏਗਾ, ਮਤਲਬ ਇਸ ਟਾਈਮ ਆਪਾਂ ਤੇ ਅੱਗੇ ਨਾ 7ਵੇਂ ਜ਼ਿਲ੍ਹੇ ਦੇ ਵਿੱਚ ਆ ਕੇਰਲਾ ਦੇ, ਤੇ ਉਸ ਤੋਂ ਬਾਅਦ 'ਚ ਆਪਣੇ 8ਵੇਂ ਜ਼ਿਲ੍ਹੇ ਵਿੱਚ ਕੋਲਮ ਦੇ ਵਿੱਚ ਆਪਾਂ ਐਂਟਰ ਕਰਾਂਗੇ। ਕੁੱਲ ਮਿਲਾ ਕੇ ਇੱਥੋਂ ਦੇ 14 ਜ਼ਿਲ੍ਹੇ ਹੈਗੇ ਆ ਕੇਰਲਾ ਦੇ। ਤੇ ਗਾਂਹ ਆਪਣਾ ਤਰਵੰਤਰਮ ਲਾਸਟ ਜਿਹੜੀ ਕੈਪੀਟਲ ਇਹਨਾਂ ਦੀ ਕੇਰਲਾ ਦੀ, ਉਸ ਤੋਂ ਅੱਗੇ ਤਾਮਿਲਨਾਡੂ ਸ਼ੁਰੂ ਹੋ ਜਾਏਗਾ ਤੇ ਆਪਾਂ ਕੋਸ਼ਿਸ਼ ਇਹ ਵੀ ਕਰਨੀ ਆ ਵੀ ਕੰਨਿਆ ਕੁਮਾਰੀ ਵੀ ਜਾਣ ਦੀ। ਕੰਨਿਆ ਕੁਮਾਰੀ ਅੱਗੋਂ 80-90 ਕਿਲੋਮੀਟਰ ਦਾ ਸਫ਼ਰ ਕੰਨਿਆ ਕੁਮਾਰੀ ਦਾ ਦੱਸਣ ਦੇ ਮੁਤਾਬਕ, ਬਾਕੀ ਆਪਾਂ ਅਜੇ ਚੈੱਕ ਨਹੀਂ ਕੀਤਾ। ਉੱਥੇ ਭਾਰਤ ਦਾ ਸਿਰਾ ਜਿਹੜਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਸਿਰਾ ਐਂਡ ਹੋ ਜਾਂਦਾ। ਜੇ ਆਪਾਂ ਕਸ਼ਮੀਰ ਤੋਂ ਸਫ਼ਰ ਕਰਨਾ ਹੋਣੇ ਤਾਂ 3300 ਕਿਲੋਮੀਟਰ ਦਾ ਸਫ਼ਰ ਹੈ ਟੋਟਲ, ਲੰਬਾ ਸਭ ਤੋਂ ਭਾਰਤ ਦਾ ਸਫ਼ਰ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਸਮਾਪਤ। ਡੋਮੈਟਰੀ ਦੇ ਵਿੱਚ ਆਪਾਂ ਰੂਮ ਇੱਥੇ ਲਿਆ ਹੋਇਆ, ਜਿਵੇਂ ਬੈੱਡ ਲੱਗੇ ਹੁੰਦੇ ਹੇਠ ਉੱਪਰ, ਤੇ ਇਹ ਆਪਾਂ ਨੂੰ ਸਸਤਾ ਹੀ ਮਿਲ ਗਿਆ ਸੀਗਾ। ਤੇ ਕੱਲ੍ਹ ਦੀ ਵੀਡੀਓ ਆਪਾਂ ਨਵੇਂ ਸਿਰੋਂ ਤੁਹਾਨੂੰ ਉਹਦੇ ਵਿੱਚ ਸਾਰਾ ਦਿਖਾ ਦਾਂਗੇ ਕਿੱਥੇ ਆਪਾਂ ਰਹੇ ਹਾਂ। ਵੀਡੀਓ ਨੂੰ ਲਾਈਕ ਕਰਿਆ ਜੇ, ਵਧੀਆ ਜੇ ਕਮੈਂਟ ਕਰਿਆ ਜੇ, ਆਦੇ ਮਿੱਤਰ ਭੈਣ ਭਰਾਵਾਂ ਵਿੱਚ ਸਾਂਝੀ ਕਰਿਆ, ਕਿਉਂਕਿ ਆਪਾਂ ਹਮੇਸ਼ਾ ਵੀਡੀਓ ਪਰਿਵਾਰਕ ਬਣਾਉਣੇ ਆ। ਅੱਜ ਕੱਲ੍ਹ ਜਿਹੜੇ ਪਰਿਵਾਰਕ ਲੋਕ ਘੱਟ ਵੇਖਦੇ ਨੇ ਤੇ ਜਿਹੜੀਆਂ ਫਾਲਤੂ ਗੱਲਾਂ ਜਿਵੇਂ ਤੁਹਾਨੂੰ ਪਤਾ ਵੀ ਆ ਚੱਲਦੀਆਂ ਪਖੰਡ ਵਾਲੀਆਂ, ਕੋਈ ਆਸ਼ਕੀ ਦੀਆਂ ਗੱਲਾਂ ਕਰਦਾ ਤੇ ਕੋਈ ਫਨ ਸ਼ਨ ਦੀਆਂ ਕਰਦਾ, ਆਪਾਂ ਉਵੇਂ ਦੀਆਂ ਗੱਲਾਂ ਨਹੀਂ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਵੇਖ ਕੇ ਵੇਂਹਦਾ ਹੋਵੇ ਕੋਈ ਕਿਆ ਨਹੀਂ ਆਉਂਦਾ ਗਾ। ਪਰਿਵਾਰਕ ਵੀਡੀਓ ਆਪਾਂ ਬਣਾਈ ਦੀਆਂ ਨੇ ਤੇ ਮੇਰੇ ਵੀਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ, ਇੱਦਾਂ ਘੁੰਮਦੇ ਰਹਾਂਗੇ। ਤੇ ਸਾਰਿਆਂ ਨੂੰ ਪਿਆਰ ਸਤਿਕਾਰ, ਜਿਨ੍ਹਾਂ ਨੇ ਆਪਣੀ ਰਸਤੇ ਦੇ ਵਿੱਚ ਮਦਦ ਕੀਤੀ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣੀ ਵੀਡੀਓ ਸ਼ੇਅਰ ਕੀਤੀ ਉਹਨਾਂ ਦਾ ਵੀ ਧੰਨਵਾਦ, ਸਾਰਿਆਂ ਦਾ ਲਵ you all. ਇਹ ਆਪਣਾ ਹੁਣ ਪਿਆ ਖਲਾਰਾ, ਇਹਨੂੰ ਇੱਕ ਵਾਰ ਚੱਕਾਂਗੇ, ਫਿਰ ਸਾਈਕਲ ਲਾਵਾਂਗੇ ਟਿਕਾਣੇ ਤੇ, ਇਹ ਸਾਰੇ ਬੈਗ ਆਪਾਂ ਉਹ ਉੱਥੇ ਲੈ ਕੇ ਜਾਵਾਂਗੇ। ਸਤਿ ਸ੍ਰੀ ਅਕਾਲ ਮਿੱਤਰੋ, ਚੜ੍ਹਦੀ ਕਲਾ ਵਿੱਚ ਰਹੋ, ਜਿਉਂਦੇ ਰਹੋ, ਵਸਦੇ ਰਹੋ।